ਸੋ ਅੱਜ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਹਾਰੇ ਕਾ ਸਹਾਰਾ ਖਾਟੂ ਸ਼ਾਮ ਹੈ ਹਮਾਰਾ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਨੇ ਦਰਬਾਰ ਦੇ ਉੱਤੇ। ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚ ਰਹੀਆਂ ਨੇ ਤੇ ਤੁਹਾਨੂੰ ਦੱਸ ਦਈਏ ਕਿ ਕਲਯੁਗੀ ਦੇ ਅਵਤਾਰੀ ਜਿਨ੍ਹਾਂ ਨੂੰ ਕਿਹਾ ਗਿਆ ਹੈ ਖਾਟੂ ਸ਼ਾਮ ਜੀ, ਉਹਨਾਂ ਦੇ ਦਰਬਾਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਰੌਣਕਾਂ ਵੀ ਲੱਗੀਆਂ ਹੋਈਆਂ ਨੇ। ਸਾਰੇ ਇਲਾਕਿਆਂ ਚੋਂ, ਇੰਡੀਆ ਚੋਂ, ਹਿੰਦੁਸਤਾਨ ਦੇ ਵਿੱਚੋਂ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ ਤੇ ਇੱਥੇ ਆਣ ਕੇ ਨਤਮਸਤਕ ਹੁੰਦੇ ਨੇ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਕਹਿੰਦੇ ਹਾਰੇ ਕਾ ਸਹਾਰਾ ਜਿਹੜਾ ਇਹ ਖਾਟੂ ਸ਼ਾਮ ਹੈ ਹਮਾਰਾ। ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਨੇ ਦਰਬਾਰ ਦੇ ਉੱਤੇ। ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ ਤੇ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਤਸਵੀਰਾਂ ਨੇ ਖਾਟੂ ਸ਼ਾਮ ਦੀਆਂ, ਜੋ ਜਿਹੜਾ ਦਰਬਾਰ ਹੈ ਰਾਜਸਥਾਨ ਦੇ ਵਿੱਚ ਦਰਬਾਰ ਹੈ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਗੱਲਬਾਤ ਵੀ ਕਰਾਂਗੇ, ਜਿਹੜੇ ਇੱਥੇ ਪਹੁੰਚ ਰਹੇ ਨੇ ਲੋਕ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਗੱਲਬਾਤ ਕਰਦੇ ਆ, ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕਿੰਨੀ ਰੌਣਕ ਲੱਗੀ ਹੋਈ ਏ। ਪੂਰੇ ਹਿੰਦੁਸਤਾਨ ਦੇ ਵਿੱਚੋਂ ਜਿਹੜੀਆਂ ਸੰਗਤਾਂ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਤੇ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ। ਜੈ ਖਾਟੂ ਸ਼ਾਮ।
जय खाटू श्याम।
ਕੀ ਨਾਮ ਜੀ?
मेरा विमल नाम है।
कहाँ से आए हो?
मैं जोधपुर से आया हूँ।
जोधपुर से आए हो। पहली बार आए हो कि पहले भी आते हो?
पहली बार आया हूँ।
कितना आनंद मिला फिर जहाँ पे परिवार समेत आए हो?
बहुत आनंद भी, अभी तो दर्शन करने जा रहे हैं अभी।
कहते हैं कि हारे का सहारा, जो भी मांगते हैं वो मिल जाता है। कैसा लगता है जो दरबार में पहुंचे हो आप?
सुना था, इसलिए आए हैं।
सारा परिवार आया। क्या कहना चाहते हो जो देख रहे हैं लोग, श्रद्धालु देख रहे हैं उनको?
श्रद्धालु देख रहे हैं, वो जरूर आए एक बार यहाँ पे दर्शन करें और अपनी मनोकामना की इच्छा करें और वो पूरा करें बाबा से, ठीक है।
ਲੋ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਇੱਕ ਵਾਰ ਜ਼ਰੂਰ ਆਵੋ ਇੱਥੇ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਹਾਰੇ ਕਾ ਸਹਾਰਾ ਖਾਟੂ ਸ਼ਾਮ ਹੈ ਹਮਾਰਾ। ਸੋ ਬੜੀ ਕਿਰਪਾ ਹੈ ਜੀ ਇਹਨਾਂ ਦੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚਦੇ ਨੇ। ਆਪਾਂ ਜਿਹੜੇ ਇੱਥੋਂ ਦੇ ਦੁਕਾਨਦਾਰ ਨੇ ਵੀਰ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨਾਲ ਕੀ ਉਹਨਾਂ ਦਾ ਕਹਿਣਾ ਹੈ ਤੇ ਕੀ ਕਹਿੰਦੇ ਨੇ। ਸੋ ਬੜੀ ਪੁਰਾਤਨ ਜਗ੍ਹਾ ਹੈ ਜੀ, ਬੜੀ ਪੁਰਾਤਨ ਜਿਹੜੀ ਜਗ੍ਹਾ ਹੈ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਹੈ। ਜੈ ਖਾਟੂ ਸ਼ਾਮ।
जय श्री।
क्या नाम? तो क्या नाम है और कहाँ कहाँ से संगतें आती हैं जहाँ जहाँ नतमस्तक होते हैं?
हर जगह से संगतें आते हैं यहाँ तो जी।
हर रोज इकट्ठा ऐसा ही होता है?
जी।
क्या कहना चाहते हो जो लोग देख रहे हैं, वीडियो देख रहे हैं?
तो सब आओ, बाबा की कृपा से बाबा के दर्शन करो, आओ, बढ़िया फिर आओ।
कहते हैं हारे का सहारा है, जो हार जाता है श्याम बाबा उसको कृपा कर देता है उसके ऊपर।
जी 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 जी।
ਲਓ ਜੀ, ਉਹਨਾਂ ਨੇ ਵੀ ਕਹਿ ਦਿੱਤਾ ਕਿ ਹਾਰੇ ਕਾ ਸਹਾਰਾ ਏ ਸ਼ਾਮ ਬਾਬਾ। ਸ਼ਾਮ ਬਾਬਾ ਜੀ ਕਿਰਪਾ ਕਰਦੇ ਨੇ, ਤੁਸੀਂ ਵੀ ਨਤਮਸਤਕ ਹੋਵੋ, ਇੱਥੇ ਦਰਬਾਰ ਤੇ ਆਓ ਤੇ ਖੁਸ਼ੀਆਂ ਲਓ ਤੇ ਜਿਹੜੇ ਵੀ ਕੰਮ ਰੁਕੇ ਹੋਏ ਨੇ, ਉਹ ਤੁਹਾਡੇ ਜਿਹੜੇ ਨੇ ਜਲਦ ਪੂਰੇ ਹੋਣਗੇ ਤੇ ਕਿਰਪਾ ਵੀ ਖਾਟੂ ਸ਼ਾਮ ਦੀ ਹੋਏਗੀ। ਕਲਯੁਗੀ ਦੇ ਅਵਤਾਰ ਨੇ ਜਿਹੜੇ, ਉਹ ਨੇ ਖਾਟੂ ਸ਼ਾਮ ਜੀ। ਇੱਥੇ ਪਹੁੰਚੋ, ਨਤਮਸਤਕ ਹੋਵੋ ਤੇ ਆਸ਼ੀਰਵਾਦ ਪ੍ਰਾਪਤ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ PUNJAB 84 LIVE, Lucky Rajput, Khatu ਸ਼ਾਮ।